ਅਹ ਤੁਹਾਡੇ ਕੀ ਲੱਗਦੇ ਸੀ ਜਿਹਦੀ ਦੀ ਡੈਥ ਹੋਈ ਹੈ?
ਮੇਰਾ ਬੇਟਾ ਸੀ ਜੀ।
ਕੀ ਗੱਲ ਹੋਈ ਹੈ, ਕਿੰਨੀ ਕੁ ਉਮਰ ਦੇ ਸੀ?
ਮੇਰਾ ਮੁੰਡਾ ਤੇਈ ਸਾਲ ਦਾ ਸੀ ਜੀ। ਸੰਜੂ ਤੇ ਸਿਮਰੀ ਨਾਲ ਰਹਿੰਦੇ ਨੇ ਜੀ, ਸ਼ੁਰੂ ਤੋਂ ਇਕੱਠੇ ਰਹਿੰਦੇ ਸੀ ਜੀ।
ਕਿਵੇਂ ਲੱਗਦਾ ਤੁਹਾਨੂੰ ਵੀ ਅਹ,
ਇਕੱਠੇ ਇੱਕ ਭਾਂਡੇ 'ਚ ਹੀ ਖਾਂਦੇ ਸੀ ਜੀ। ਕਹਿੰਦਾ ਮੈਂ ਮੁੰਡੇ ਨੂੰ ਕਿਹਾ ਵੀ ਮੈਂ ਇਹਨਾਂ ਬੈਰੀਆਂ ਤੋਂ ਪਰੇ ਰਹੀਂ ਜੀ, ਨਹੀਂ ਕਹਿੰਦਾ ਮੇਰੇ ਕਹਿੰਦਾ ਭਾਈ ਬਣੇ ਹੋਏ ਨੇ, ਖਾ ਕੇ ਜਾਰ ਮਾਰ ਕਰਤਾ ਜੀ ਉਹਨਾਂ ਨੇ।
ਜੀ ਨਹੀਂ, ਜਿਸ ਦਿਨ ਇਹ ਵਾਕਾ ਹੋਇਆ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਤੁਹਾਨੂੰ?
ਮੈਂ ਇਹਨਾਂ ਨਾਲ ਮੇਰੇ ਮੁੰਡੇ ਨਾਲ ਸਾਢੇ ਦਸ ਵਜੇ ਗੱਲ ਕਰੀ ਆ। ਮੇਰਾ ਮੁੰਡਾ ਕਹਿੰਦਾ ਮੰਮੀ ਮੇਰੇ ਕੋਲ ਮਹਾ ਪੁੱਤ- ਅਹ ਕਹਿੰਦਾ ਮੰਮੀ ਮੈਂ ਕੁੰਡਾ ਲਾ ਲਿਆ, ਤੂੰ ਪੈ ਜਾ। ਕਹਿੰਦਾ ਫਿਰ ਮੈਂ ਦ- ਫੋਨ ਤੇ ਪੁੱਛਿਆ, ਮੈਂ ਪੁੱਤ ਤੇਰੇ ਕੋਲ ਕੌਣ ਆ? ਕਹਿੰਦਾ ਮੇਰੇ ਲਈ ਸੰਜੂ ਤੇ ਸਿਮਰੀ ਨੇ। ਮੈਂ ਕਿਹਾ ਮੇਰੀ ਸੰਜੂ ਨਾਲ ਜਾਂ ਸਿਮਰੀ ਨਾਲ ਗੱਲ ਕਰਾ ਦੇ। ਤੇ ਮੇਰਾ ਫੋਨ ਉਦੋਂ ਬਾਅਦ ਕੱਟ ਕੱਟਤਾ ਉਹਨਾਂ ਨੇ। ਉਦੋਂ ਬਾਅਦ ਮੇਰੇ ਮੁੰਡੇ ਦਾ ਫੋਨ ਦੋ ਵਾਰੀ ਬੀਜੀ ਬੀਜੀ ਚੱਲਿਆ। ਉਸ ਤੋਂ ਬਾਅਦ ਮੇਰੇ ਮੁੰਡੇ ਦਾ ਫੋਨ ਨੇ ਚੱਕਿਆ ਹੀ ਨਹੀਂ ਜੀ ਕਿਸੇ ਨੇ।
ਜੀ ਅੱਛਾ, ਤੁਹਾਨੂੰ ਫਿਰ ਕਦੋਂ ਪਤਾ ਲੱਗਿਆ?
ਮੈਂ ਜੀ ਮੇਰੇ ਮੁੰਡੇ ਨੂੰ ਮੈਂ ਸਵੇਰ ਦੀ ਫੋਨ ਲਾ ਰਹੀ ਸੀ, ਮੇਰਾ ਫੋਨ ਨਹੀਂ ਚੱਕਿਆ। ਫਿਰ ਮੈਂ ਗੁਆਂਢੀਆਂ ਨੂੰ ਫੋਨ ਲਾਇਆ, ਮੈਨੂੰ ਗੁਆਂਢੀਆਂ ਨੇ ਦੱਸਿਆ, ਕਹਿੰਦੇ ਵੀ ਤੇਰੇ ਮੁੰਡੇ ਨੂੰ ਉਲਟੀਆਂ ਟੱਟੀਆਂ ਲੱਗ ਰਹੀਆਂ ਨੇ, ਵੀ ਤੂੰ ਛੇਤੀ ਆ ਜਾ। ਫਿਰ ਉਸ ਤੋਂ ਬਾਅਦ ਮੈਨੂੰ ਛੋਟੇ ਜਿਹੇ ਜਵਾਕ ਨੇ ਫੋਨ ਕਰਿਆ ਗਾ, ਪੰਦਰਾਂ ਕੁ ਸਾਲ ਦਾ ਮੁੰਡਾ ਗਾ, ਕਹਿੰਦਾ ਆਂਟੀ ਤੂੰ ਕਹਿੰਦਾ ਫਟਾਫਟ ਆਇਆ, ਤੇਰੇ ਮੁੰਡੇ ਨੇ ਕਹਿੰਦਾ ਵੀ ਗਲ ਫਰਾਹਾ ਲੈ ਲਿਆ। ਤੇ ਮੇਰੇ ਮੁੰਡੇ ਨੇ ਗਲ ਫਰਾਹਾ ਨਹੀਂ ਤੀ ਲਿਆ ਜੀ, ਉਹ ਬੈਰੀ ਮਾਰ ਕੇ ਕੁਰਸੀ ਤੇ ਬਿਠਾ ਕੇ ਤੇ ਉਹਦੇ ਗਲ 'ਚ ਲੋਰ ਆਈ ਰੱਸੀ ਪਾ ਕੇ ਬਿਠਾ ਕੇ ਗਈ ਤੀ ਜੀ ਉਹ।
ਸਾਡਾ ਮੁੰਡਾ ਕਿਉਂ ਮਰੂਗਾ? ਉਹਨੂੰ ਕੋਈ ਦੁੱਖ ਨਹੀਂ।
ਸਾਡਾ ਮੁੰਡਾ ਕਿਉਂ ਮਰੂਗਾ? ਸਾਡੇ ਮੁੰਡੇ ਨੂੰ ਸਾਰੀ ਚੀਜ਼ ਮਿਲਦੀ ਸੀ, ਉਹਨੂੰ ਸਾਰਾ ਕੁਝ ਮਿਲਦਾ ਸੀ ਜੀ।
ਨਹੀਂ, ਜਦੋਂ ਤੁਸੀਂ ਪਹੁੰਚੇ ਹੋ ਉਹ ਕੁਰਸੀ ਤੇ ਅਹ, ਬਿਠਾਇਆ ਹੋਇਆ ਸੀਗਾ?
ਹਾਂ, ਜਦ ਅਸੀਂ ਪਹੁੰਚਿਆ ਜੀ ਉਹ ਕੁਰਸੀ ਤੇ ਬੈਠਾ ਸੀਗਾ ਜੀ।
ਰੱਸੀ ਰੁੱਸੀ ਹੈਗੀ ਦੀ ਗੱਲ 'ਚ?
ਰੱਸੀ ਪਾਈ ਹੋਈ ਸੀ ਜੀ, ਪਤਲੀ ਜੀ ਲੋਰ ਆਈ ਲੱਸੀ ਰੱਸੀ ਨਾਲ।
ਨਾ ਵੱਡੀ ਪਈ ਸੀ ਸਾਡਾ ਹੁੰਦਾ।
ਦੱਸੋ ਜੀ, ਫਾਹਾ ਆ ਜਾਂਦਾ ਹੈਗਾ।
ਅੱਛਾ ਅੱਛਾ, ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜੇ ਉਹਦੇ ਦੋਸਤ ਸੀ ਉਹਦੇ ਨਾਲ ਹੀ ਰਹਿੰਦੇ ਸੀ ਵੀ ਉਹਨਾਂ ਨੇ ਮਾਰ?
ਉਹਨਾਂ ਨੇ ਮਾਰਿਆ।
ਹਾਂ ਜੀ, ਉਹਨਾਂ ਨਾਲ ਹੀ ਰਹਿੰਦਾ ਸੀ।
ਜੀ ਹਾਂਜੀ।
ਨਾਲੇ
ਹੁਣ ਭੱਜੇ ਹੋਏ ਨੇ ਜੀ। ਜੇ ਸੱਚੇ ਹੁੰਦੇ, ਮੈਂ ਉੱਧਰ ਰੋਂਦੀ ਰੋਂਦੀ ਨੇ ਪੱਟਦੀ ਪੱਟਦੀ ਨੇ ਕਿਹਾ ਵੀ ਮੇਰਾ ਮੁੰਡਾ ਸੰਜੂ ਤੈਂ ਮਾਰਿਆ। ਜੇ ਉਹ ਸੱਚੇ ਹੁੰਦੇ ਫਿਰ ਮੈਨੂੰ ਗੱਲ ਨਾ ਨਾ ਲਾਉਂਦੇ, ਸਾਡੇ ਨਾਲ ਰਹਿੰਦੇ ਉਹ। ਜਦ ਪਹਿਲਾਂ ਚੌਵੀ ਘੰ ਸੰਜੂ ਸਾਡੇ ਫਿਰ ਜੇ ਮੁੰਡੇ ਮੁੰਡਾ ਨੂੰ ਲੇਟ ਵੀ ਹੋ ਜਾਂਦਾ ਸੀ ਮੇਰਾ ਮੁੰਡਾ, ਸੰਜੂ ਉਹਨੂੰ ਛੱਡ ਕੇ ਆਉਂਦਾ ਸੀ ਸਾਡੇ ਕੋਲ ਭੱਟੀ ਵਾਲਾ,
ਅੱਗੇ ਸੰਜੂ ਛੱਡ ਕੇ ਜਾਂਦਾ ਹੈ। ਉਹ ਤੇ ਸੰਜੂ ਨੇ ਫੋਨ ਨਹੀਂ ਚੱਕਿਆ।
ਜੀ।
ਫਿਰ ਉਹਦੇ ਕਿਉਂ ਨਾ ਛੱਡਣ ਗਿਆ?
ਜਦੋਂ ਤੁਹਾਡੀ ਪੋ- ਮੋਰਚਰੀ 'ਚ ਉਹਦੀ ਲਾਸ਼ ਦੀ ਪੋਸਟਮਾਰਟਮ ਹੋਈ, ਉਹਦੇ ਵਿੱਚ ਕੋਈ ਰਿਪੋਰਟ ਆਈ ਹੈ ਵੀ ਜਿਵੇਂ ਗਲ ਫਾਹਾ ਜਾਂ ਕੋਈ ਚੀਜ਼ ਖਾਧੀ ਹੈ?
ਗਲ ਫਰਾਹਾ ਨਹੀਂ ਜੀ ਆਇਆ ਸਾਨੂੰ ਤਾਂ ਇਹਨਾਂ ਨੇ ਹੁਣ ਐਂ ਦੱਸਿਆ ਜੀ, ਰਿਪੋਰਟ ਆਈ ਵੀ ਇਹਦੇ ਕੰਡੀ ਟੁ- ਤੋੜਤੀ ਜੀ ਇਹਨਾਂ ਨੇ। ਹਾਂ, ਨਹੀਂ ਫਾਹਾ ਨਹੀਂ ਲੈਤਾ ਹੋਇਆ ਜੀ।
ਵੀ ਫਰਾਹਾ ਨਹੀਂ ਲੈਤਾ ਹੋਇਆ ਜੀ ਉਹਨੇ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਜੇ ਇਹਨਾਂ ਵਾ- ਉਹਨਾਂ ਵਾਸਤੇ ਕਾਨੂੰਨ ਨਹੀਂ ਬਣਿਆ ਹੋਇਆ ਫਿਰ ਸਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਠੀਕ ਆ, ਜਿਵੇਂ ਮੇਰੇ ਪੁੱਤ ਦੀ ਉਹਨਾਂ ਨੇ ਲਾਸ਼ ਪਾਈ ਆ, ਫਿਰ ਮੈਂ ਵੀ ਉਹਨਾਂ ਦੀਆਂ ਲਾਸ਼ਾਂ ਉੱਥੇ ਪਾ ਦਿੰਨੀ ਆ, ਫਿਰ ਮੇਰੇ ਵਾਸਤੇ ਕੋਈ ਕਾਨੂੰਨ ਨਾ ਹੋਵੇ।
ਹਾਂ, ਫਿਰ ਅਸੀਂ ਕੰਡਿਆਂ ਤੋੜਾਂਗੇ। ਤੇ ਗੱਲ ਸੁਣ, ਫਿਰ ਅਸੀਂ ਅਸੀਂ ਕੰਡਿਆਂ ਤੋਂ ਅਸੀਂ ਵੀ ਤੋੜਾਂਗੇ ਉਹਨਾਂ ਦੀਆਂ। ਮੇਰਾ ਨਾਮ ਤਰਸੇਮ ਦਾਸ, ਬਾਲ ਮੰਡਲੀ ਭਵਾਨੀਗੜ੍ਹ ਹੈ ਜੀ।
ਅਹ ਕੀ ਗੱਲ ਹੋਈ ਹੈ? ਗੱਲ ਕੀ ਹੋਈ ਹੈ ਜੀ?
ਗੱਲ ਕੀ ਹੋਈ ਹੈ?
ਇਹ ਗੱਲ ਇਹ ਹੋਈ ਜੀ, ਮੇਰਾ ਪੁੱਤਰ ਹੈ ਜੀ, ਮੰਗਲਵਾਰ ਨੂੰ ਇਹਦੇ ਨਾਲ ਦੋ ਮੁੰਡੇ ਆਏ, ਉਹ ਦਸ ਵਜੇ ਮੇਰੇ ਘਰੇ ਗਏ, ਤਿੰਨੇ ਜਣੇ ਇਕੱਠੇ ਬੜੇ ਨੇ ਤੇ ਉਹ ਤਿੰਨ ਤਿੰਨੇ ਜਣੇ ਅੰਦਰ ਬੈਠੇ ਰਹੇ। ਜਿਹੜੇ ਦੋ ਮੁੰਡੇ ਦੇ ਸ਼ੱਕ ਹੈ ਜਿਨ੍ਹਾਂ ਨੇ ਮਾਰਿਆ ਹੈ, ਉਹਨਾਂ ਨਾਲ ਹੀ ਰਹਿੰਦੇ ਬਚਪਨ। ਅਸੀਂ ਉਹਨੂੰ ਕਿਹਾ ਸੀ ਵੀ ਤੁਹਾਡੇ ਤੇ ਇਲਜ਼ਾਮ ਲਾ ਦਾਂਗੇ, ਤੁਸੀਂ ਇੰਨੇ ਇੰਨੇ ਤੱਕ ਫਿਰਦੇ ਰਹਿੰਦੇ ਹੋ।
ਤੇ ਉਹ ਬੰਦੇ ਦਸ ਵਜੇ ਅੰਦਰ ਵੜ ਗਏ, ਸਾਢੇ ਬਾਰਾਂ ਵਜੇ ਚਾਲੀ ਪੰਜਾਹ ਮਿੰਟ ਤੇ ਉਹ ਦੋ ਮੁੰਡੇ ਨਿਕਲੇ ਨੇ। ਕੈਮਰੇ 'ਤੇ ਤਸਵੀਰ ਆਈ ਹੈ ਉਹਨਾਂ ਦੀ ਵੀ ਜਿਹਨਾਂ ਨੇ ਮੇਰਾ ਮੁੰਡਾ ਮਾਰਿਆ ਹੈ। ਤੇ ਉਹ- ਮੇਰੇ ਮੁੰਡੇ ਨੂੰ ਉਹਨਾਂ ਨੇ ਮਾਰਿਆ। ਮੈਂ ਜਦੋਂ ਰਾਤ ਨੂੰ ਫੋਨ ਕਰਿਆ ਵੀ ਤੇਰੇ ਕੋਲ ਕੌਣ ਕੌਣ ਹੈ, ਉਹਨੇ ਨਾਂ ਲਿੱਤਾ ਮੇਰੇ ਕੋਲ, ਕਹਿੰਦਾ ਇੱਕ ਤਾਂ ਕਹਿੰਦਾ ਸੰਜੂ ਹੈ। ਉਹ ਤੋਂ ਬਾਅਦ ਫੋਨ ਕੱਟਤਾ।
ਦੂਜਾ ਕੌਣ ਸੀ?
ਨਹੀਂ, ਮੈਨੂੰ ਉਦੋਂ ਫੋਨ ਕੱਟਤਾ। ਜਦੋਂ ਫੋਨ ਕੱਟਤਾ, ਮੈਂ ਭਾਈ ਫੋਨ ਬਿਜੀ ਆਈ ਗਿਆ। ਜਦੋਂ ਬਿਜੀ ਆ ਗਿਆ, ਥੋੜ੍ਹੇ ਚਿਰ ਬਾਅਦ ਫਿਰ ਫੋਨ ਵੱਜੀ ਗਿਆ, ਚੱਕਿਆ ਨਹੀਂ। ਜਦੋਂ ਅੱਗੇ ਮੇਰਾ ਮੁੰਡਾ ਆਉਂਦਾ ਨਹੀਂ ਸੀ, ਅਸੀਂ ਸੰਜੂ ਨੂੰ ਫੋਨ ਕਰਦੇ ਤੇ ਸੰਜੂ ਦੇ ਘਰੇ ਰਹਿੰਦੇ, ਸੰਜੂ ਦੀ ਮਾਂ ਨੂੰ ਉੱਪਰ, ਸੰਜੂ ਦਾ ਭਾਈ ਬਿਮਾਰ ਸੀ, ਸੰਜੂ ਦੇ ਘਰੇ ਰਹਿੰਦੀ, ਸੰਜੂ ਦਾ ਮੁੰਡਾ ਬਣਿਆ ਹੁੰਦਾ। ਅਸੀਂ ਉਹਨੂੰ ਫੋਨ ਕਰਦੇ ਸੀ, ਫਿਰ ਉਹ ਛੱਡ ਕੇ ਜਾਂਦਾ ਸੀ। ਜਦੋਂ ਕਹਿੰਦਾ ਮੇਰੇ ਕੋਲ ਸੰਜੂ, ਅਸੀਂ ਸੰਜੂ ਨੂੰ ਫੋਨ ਕਰਦੇ, ਫੋਨ ਨਹੀਂ ਚੱਕਿਆ ਸੰਜੂ ਨੇ। ਕਿਉਂ ਨਹੀਂ ਚੱਕਿਆ? ਵੀ ਜਵਾਬ ਦੇਵੇ। ਜਦੋਂ ਫੋਨ ਨਹੀਂ ਚੱਕਿਆ, ਮੇਰਾ ਮੁੰਡਾ ਮਰ ਗਿਆ। ਫਿਰ ਮੈਂ ਉਹਨਾਂ ਦੇ ਘਰੇ ਗਿਆ ਤਿੰਨਾਂ ਤਿੰਨਾਂ ਨਿਆਣਿਆਂ ਦੇ, ਵੀ ਭਾਈ ਦੇਖੋ, ਤਿੰਨਾਂ ਨੂੰ ਕਿਹਾ ਵੀ ਦੇਖੋ ਵੀ ਆਪਣਾ ਮੁੰਡਾ ਮਰ ਗਿਆ, ਵੀ ਤੁਸੀਂ ਮੇਰੀ ਮਦਦ ਕਰੋ ਵੀ ਤੁਸੀਂ। ਉਹ ਤਿੰਨਾਂ ਚੋਂ ਇੱਕ ਮੁੰਡੇ ਦੀ ਲੱਤ ਬਾਂਹ ਹੈ ਨਹੀਂ, ਉਹ ਇਕੱਲਾ ਵਿਚਾਰਾ ਆਉਂਦਾ ਹੈਗਾ। ਬਾਕੀ ਜਿਹੜੇ ਦੋ ਮੁੰਡੇ ਨੇਗੇ, ਉਹ ਸਾਡੇ ਕੋਲ ਕਦੇ ਨਹੀਂ ਆਏ। ਉਹ ਉਹ ਕਿਉਂਕਿ ਉਹ ਮੁੰਡੇ ਕਦੇ ਨਹੀਂ ਆਏ। ਜਦੋਂ ਅਸੀਂ ਕੈਮਰਾ ਖੋਲ੍ਹਿਆ, ਉਹ ਕੈਮਰੇ ਵਿੱਚ ਦੋ ਮੁੰਡੇ ਆਏ ਨੇ ਔਰ ਸਾਨੂੰ ਪਤਾ ਲੱਗਿਆ ਕਿ ਸਾਡਾ ਜਿੱਦੇ ਮੁੰਡਾ ਮਰਿਆ, ਉਹ ਤੋਂ ਇੱਕ ਦਿਨ ਪਹਿਲਾਂ ਸੱਤ ਅੱਠ ਮੁੰਡੇ ਸਾਡੇ ਕੋਠੇ ਤੇ ਦੇਖ ਕੇ ਗਏ ਨੇ। ਜਿਹੜੇ ਆਲੇ ਦੁਆਲੇ ਕਾਮ ਕੈਮਰੇ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ। ਮੁੰਡਾ ਕਹਿੰਦਾ ਕਹਿੰਦਾ ਜਿੱਦੇ ਮੇਰਾ ਮੁੰਡਾ ਮਾਰਿਆ ਜਾਂ ਦੂਏ ਦਿਨ ਮਾਰਿਆ, ਉਹ ਜਿਹੜੇ ਕੈਮਰੇ ਦੇ ਵਿੱਚ ਫੋਟੋਆਂ ਆਉਂਦੀਆਂ ਨੇ, ਉਹ ਡਿਲੀਟ ਕਰੀਆਂ ਵੀ ਵੀ ਉਹ ਮਿਟਾਈਆਂ ਪਈਆਂ ਨੇ। ਇਹ ਪੁੱਛੋ ਵੀ ਉਹ ਸਾਰੇ ਨਾ ਇਹਨਾਂ ਨੇ ਕਦੇ ਕੈਮਰੇ ਚੈੱਕ ਕਰੇ ਨੇ, ਨਾ ਕਦੇ ਕੁਛ ਕਰਿਆ। ਜਦੋਂ ਵੀ ਅਸੀਂ ਆਉਂਦੇ ਹਾਂ, ਖਾਉ ਖਾਉ ਵਾਂਗੂ ਬੁੜ ਵਾਂਗੂ ਪੈਂਦਾ ਉਹ ਬੰਦਾ। ਉਹ ਪੁੱਛਿਆ ਵੀ ਮੇਰਾ ਮੁੰਡਾ ਕਪੈਨ ਤੇ ਰਹਿੰਦਾ ਹੈ, ਉਹ ਵਿਚਾਰਾ ਕੰਮ ਕਰਦਾ ਕਾਰ ਕਰਦਾ। ਮੇਰਾ ਮੁੰਡਾ ਉਹਨੂੰ ਬੁਲਾਉਣੋਂ ਹਟ ਗਿਆ ਸੀਗਾ।
ਖਾਉ ਖਾਉ ਕੌਣ ਖਾਉ ਬੁੱਢੂ ਜਿਹੜਾ ਕੌਣ ਕਰਦਾ ਜੀ? ਕੌਣ ਕਰਦਾ ਖਾਉ ਬੁੱਢੂ? ਕੌਣ ਬੋਲਦਾ ਤੁਹਾਨੂੰ? ਕੌਣ ਗਲਤ ਬੋਲਦਾ ਜੀ?
ਸੰਦੇਸ਼ ਕੁਮਾਰ ਜੀ,
ਹਾਂਜੀ,
ਕੌਣ ਬੋਲਦਾ ਜੀ ਖਾਉ ਬੁੱਢੂ ਤੁਹਾਨੂੰ? ਕੌਣ ਬੋਲਦਾ ਜੀ?
ਸੰਦੇਸ਼ ਕੁਮਾਰ।
ਇਹ ਇੱਥੇ ਇੱਕ ਪੁਲਿਸ ਵਾਲਾ ਹੈ, ਉਹ ਕਹਿੰਦਾ ਵੀ ਕਹਿੰਦਾ ਤੁਹਾਡਾ ਕਹਿੰਦਾ ਘਰੇ ਕਹਿੰਦਾ ਅੱਡਾ ਬਣਿਆ ਕਹਿੰਦਾ ਨਸ਼ੇ ਦਾ, ਮੇਰਾ ਘਰ ਡਿੱਗਣ ਵਾਲਾ ਹੈ, ਮੇਰਾ ਮੁੰਡਾ ਕਪੈਨ ਤੇ ਕੰਮ ਕਰਦਾ ਹੈ। ਇਹ ਮੇਰੇ ਘਰ ਵਾਲੀ ਲੋਕਾਂ ਦੇ ਪੋਛੇ ਲਾਉਂਦੀ ਹੈ, ਮੈਂ ਡੇਰੇ ਤੇ ਰਹਿਣਾ ਹੈ। ਇਹਦਾ ਮਤਲਬ ਇਹ ਇਹਨਾਂ ਨੂੰ ਪੈਸੇ ਦਿੱਤੇ ਨੇ, ਇਹ ਸਾਨੂੰ ਇਨਸਾਫ ਤਾਂ ਕੀ ਦੇਣਾ ਹੈ? ਸਾਨੂੰ ਕਹਿੰਦਾ ਨਸ਼ੇ ਦਾ ਅੱਡਾ ਹੈ। ਜੇ ਉਹ ਨਸ਼ੇ ਦਾ ਅੱਡਾ, ਫਿਰ ਤੁਸੀਂ ਕੀ ਸੱਕੂ ਕਰਦੇ ਹੋ? ਫਿਰ ਤੁਸੀਂ ਫੜੋ।
ਸਾਡੇ ਮੁੰਡੇ ਦਾ ਪਰਚਾ ਵੀ ਦਿਖਾਓ ਕੋਈ
ਹਾਂ, ਤੁਸੀਂ ਜਿਹਨੂੰ ਤੁਸੀਂ ਜਿਹੜਾ ਤੁਹਾਨੂੰ ਕਹਿੰਦਾ ਨਸ਼ੇ ਦਾ ਅੱਡਾ ਹੈ, ਸਾਡੇ ਕੋਲ ਲੈ ਕੇ ਆ। ਅਸੀਂ ਤਾਂ ਘਰੇ ਰਹਿੰਦੇ ਨਹੀਂ, ਫਿਰ ਸਾਡੇ ਘਰੇ ਨਸ਼ਾ ਵੇਚਦਾ ਕੌਣ ਹੈ?
ਪਰਚਾ ਦਿਖਾਓ ਸਾਡੇ ਮੁੰਡੇ
ਬਾਬਾ ਜੀ, ਜਿਹੜੇ ਮੁੰਡਿਆਂ ਦੇ ਦੋਸ਼ ਲਾ ਰਹੇ ਹੋ, ਇਹ ਮੁੰਡੇ ਦੋਸਤ ਸੀਗੇ ਤੁਹਾਡੇ ਮੁੰਡੇ ਦੇ?
ਦਾ। ਹਾਂ ਜੀ, ਦੋਸਤ ਸੀ ਜੀ। ਹਾਂਜੀ, ਦੋਸਤ।
ਉਹ ਬਚਪਨ ਤੋਂ ਹੀ ਦੋਸਤ ਨੇ ਜੀ।
ਹਾਂਜੀ, ਇਕੱਠੇ ਹੀ ਰਹਿੰਦੇ ਸੀ ਜੀ।
ਜਿਹੜਾ ਜਿਹੜੇ ਇੱਕ ਮਿੰਟ, ਇੱਕ ਮਿੰਟ ਜੀ, ਜਿਹੜਾ ਜਦੋਂ ਡੈਥ ਹੋਈ ਹੈ ਜੀ, ਉਹਤੋਂ ਬਾਅਦ ਪੋਸਟਮਾਰਟਮ ਕੀਤਾ ਗਿਆ ਹੈਗਾ?
ਹਾਂਜੀ।
ਹਾਂਜੀ।
ਮੈਨੂੰ ਨਹੀਂ ਪਤਾ ਪੋਸਟਮਾਰਟਮ। ਜਦੋਂ ਉਹ ਬੰਦਾ ਮਰ ਗਿਆ, ਮੇਰਾ ਮੁੰਡਾ ਮਰ ਗਿਆ, ਇਹ ਪੁਲਿਸ ਵਾਲੇ ਕਹਿੰਦੇ ਸਾਨੂੰ ਤੇ ਭਰੋਸਾ ਰੱਖ, ਅਸੀਂ ਤੇ ਭਰੋਸਾ ਰੱਖਿਆ, ਇਹਨੇ ਪੋਸਟਮਾਰਟਮ ਕਰ।
ਨਹੀਂ, ਪੋਸਟਮਾਰਟਮ ਕੀਤਾ ਗਿਆ ਸੰਗਰੂਰ ਦੇ ਵਿੱਚ ਲਿਜਾ ਕੇ ਉਹਨਾਂ ਦਾ ਪੋਸਟਮਾਰਟਮ ਡਾਕਟਰਾਂ ਵਗੈਰਾ ਕੀਤਾ ਗਿਆ ਜੀ?
ਹਾਂ ਜੀ, ਕੀਤਾ ਗਿਆ।
ਆ ਜਦੋਂ ਸੁਣੋ ਇੱਕ ਮਿੰਟ, ਉਹ ਜਿਹੜੇ ਜਿਨ੍ਹਾਂ ਨੇ ਅਸੀਂ ਨਾਂ ਲੈਂਦੇ ਆ, ਉਹ ਬੰਦੇ ਗੱਡੀ ਦੇ ਵਿੱਚ ਸਰਕਾਰੀ ਹਸਪਤਾਲ ਸੰਗਰੂਰ ਸਾਡੇ ਮਗਰ ਗਏ ਨੇ। ਸਾਨੂੰ ਕੀ ਪਤਾ, ਉਰੇ ਤਾਂ ਸਾਰਾ ਮੁਲਕ ਚੋਰ ਹੈ, ਕਿਹੜਾ ਮਰਜ਼ੀ ਵਿਕ ਸਕਦਾ, ਸਾਨੂੰ ਕਿਸੇ ਤੇ ਯਕੀਨ ਨਹੀਂ ਹੈਗਾ।
ਅਸੀਂ ਤਾਂ ਕਹਿੰਦੇ ਵੀ ਫੋਟੋ ਜਿਹੜੀ ਆਈ ਹੈ, ਵੀਡੀਓ ਜਿਹੜੀ ਆਈ ਹੈ, ਸ਼ੱਕ ਦੇ ਆਧਾਰ ਤੇ ਮੁੰਡੇ ਚੱਕਣ ਦੇ ਚੱਕੇ ਵੀ ਨਹੀਂ ਇਹਨਾਂ ਨੇ।
ਹੁਣ ਕੀ ਕਹਿੰਦੇ ਪੁਲਿਸ ਅਧਿਕਾਰੀ, ਕੀ ਕਹਿੰਦੇ ਨਹੀਂ ਤੁਹਾਨੂੰ ਹੁਣ ਪੁਲਿਸ
ਪੁਲਿਸ ਅਧਿਕਾਰੀ ਕਹਿੰਦੇ ਐਤਵਾਰ ਨੂੰ ਆ ਜਾਓ।
ਕਿਹੜੇ ਐਤਵਾਰ ਨੂੰ, ਜਿਹੜਾ ਆਊਗਾ ਜਾਂ ਲੰਘ ਚੁੱਕਾ ਜੀ?
ਕੀ ਪਤਾ ਹੁਣ ਕਿਹੜੇ ਐਤਵਾਰ ਨੂੰ ਕਿਹਾ ਉਹਨਾਂ ਨੇ।
ਕੀ ਤੁਹਾਡਾ ਮੁੰਡਾ ਵੀ ਉਹਨਾਂ ਮੁੰਡਿਆਂ ਨਾਲ ਹੀ ਰਹਿੰਦਾ ਹੁੰਦਾ ਸੀ?
ਮੇਰਾ ਮੁੰਡਾ ਉਹਨਾਂ ਮੁੰਡਿਆਂ ਨਾਲ ਰਹਿੰਦਾ ਸੀਗਾ।
ਉਹ ਨਸ਼ੇ ਕਰਦੇ ਸੀ?
ਹਾਂ, ਉਹ ਨਸ਼ੇ ਕਰਦੇ ਤੇ ਪਹਿਲਾਂ ਜੀ।
ਤੇ ਆਪਣਾ ਮੁੰਡਾ?
ਇੱਕ ਤਾਂ ਉਹ ਸੰਜੂ ਹੈ।
ਨਹੀਂ, ਜਿਹੜਾ ਆਪਣਾ ਬੇਟਾ ਸੀ ਉਹ ਨਸ਼ਾ ਵਗੈਰਾ?
ਉਹ ਨਹੀਂ ਨਸ਼ਾ ਕਰਦਾ। ਜੇ ਉਹ ਨਸ਼ਾ ਕਰਦਾ ਫਿਰ ਫਿਰ ਮਸ਼ੀਨ ਤੇ ਕਿਵੇਂ ਕੰਮ ਕਰਦਾ? ਨਹੀਂ, ਜੇ ਮੇਰਾ ਮੁੰਡਾ ਨਸ਼ੇ ਕਰਦਾ ਫਿਰ ਮਸ਼ੀਨ ਤੇ ਕਿਉਂ ਕੰਮ ਕਰਦਾ?
ਕੁਝ ਦਿਨ ਪਹਿਲਾਂ ਇੱਕ ਮੁੰਡੇ ਦੀ ਗਲ ਫਾਹਾ ਲੈ ਕੇ ਮੌਤ ਹੋਈ ਆ, ਉਹ ਕਹਿੰਦੇ ਨੇ ਵੀ ਕਤਲ ਹੋਇਆ ਹੈ। ਉਸ ਮਸਲੇ ਨੂੰ ਲੈ ਕੇ ਅੱਜ ਉਹਨੇ ਧਰਨੇ ਬਿਠਾਣਾ ਧਰਨਾ ਲਾਇਆ, ਕੀ ਹੋਊਗਾ?
ਉਹਦੇ ਰਿਗਾਰਡਿੰਗ ਜੀ ਅਸੀਂ ਡੀ ਡੀ ਆਰ ਨੰਬਰ ਚੌਵੀ ਮਿਤੀ ਸਤਾਰਾਂ ਛੇ ਦੋ ਹਜ਼ਾਰ ਪੱਚੀ ਜਿਹੜਾ ਹੈਗਾ ਹੈਗਾ ਉਹਦੇ ਅਧੀਨ ਕਾਰਵਾਈ ਕਮਲ 'ਚ ਅ, ਅਮਲ 'ਚ ਲਿਆਂਦੀ ਸੀ ਇਨਕੁਐਸਟ ਰਿਪੋਰਟ ਦੇ ਤਹਿਤ, ਅਤੇ ਉਹਦੀ ਜਿਹੜੀ ਹੈਗੀ ਆ ਪੋਸਟਮਾਰਟਮ ਰਿਪੋਰਟ ਆ ਗਈ ਹੈਗੀ ਅਤੇ ਫਰਦਰ ਜਿਹੜੀ ਹੈਗੀ ਆ ਐਫ ਐਸ ਐਲ ਨੂੰ ਰਿਪੋਰਟ ਭੇਜੀ ਹੈਗੀ, ਉਹ ਪੈਂਡਿੰਗ ਹੈਗੀ ਜੀ, ਅਤੇ ਸਾਡੀ ਕਾਰਵਾਈ ਜਾਰੀ ਹੈ ਜੀ। ਐਫ ਐਸ ਐਲ ਰਿਪੋਰਟ ਆਉਣ ਆਉਣ 'ਤੇ ਜਿਹੜੀ ਵੀ ਕਾਰਵਾਈ ਹੋਊਗੀ ਬਣਦੀ ਉਹ ਕੀਤੀ ਜਾਵੇਗੀ।
ਉਹ ਕਹਿੰਦੇ ਜਿਹੜੇ ਦੋ ਦੋਸ਼ੀ ਨੇ ਵੀ ਉਹਨਾਂ ਨੂੰ ਪੁਲਿਸ ਫੜ ਨਹੀਂ ਰਹੀ, ਵੀ ਉਹ ਛੱਡੇ ਭੱਜੇ ਫਿਰਦੇ ਨੇ, ਬਾਹਰ ਭੱਜੇ ਨੇ, ਵੀ ਉਹ ਬੰਦਿਆਂ ਨੇ ਕਤਲ ਕਰਿਆ, ਤੁਸੀਂ ਦੋਸ਼ੀ ਲਾ ਰਹੇ ਹੋ।
ਉਹ ਵੀ ਅਸੀਂ ਜਿਹੜੇ ਉਹਨਾਂ ਤੱਥਾਂ ਦੇ ਆਧਾਰ 'ਤੇ ਜੀ ਵੈਰੀਫਾਈ ਕਰ ਰਹੇ ਹਾਂ, ਉਹ ਅਸੀਂ ਜਲਦ ਕਰ ਲਾਂਗੇ।